ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਪਹੁੰਚੇ ਆਪਾਂ ਪਿੰਡ ਜੋੜ ਸਿੰਘ ਵਾਲਾ, ਬਾਈ ਹਰਵੇਲ ਸਿੰਘ ਦੇ ਫਾਰਮ ਤੇ। ਦੋਸਤੋ, ਤੁਹਾਨੂੰ ਅੱਜ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਤੁਹਾਨੂੰ ਅੱਜ ਆਪਾਂ ਚਾਰ ਨਗ ਦਿਖਾਉਣ ਲੱਗੇ ਆ ਤੇ ਚਾਰੇ ਹੀ ਨਗ ਬਾਈ ਦੇ ਕੋਲੇ ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ ਪਹੁੰਚੇ ਆ ਤੇ ਬਾਈ ਨੇ ਜਾਇਜ਼ ਰੇਟਾਂ 'ਚ ਹੀ ਦੇ ਦੇਣੇ ਆ। ਜਿਹਦੇ ਵਿੱਚ ਦੋਸਤੋ ਤੁਸੀਂ ਇੱਕ ਨੰਬਰ ਤੇ ਦੇਖ ਸਕਦੇ ਆ ਸਾਹਮਣੇ ਉੱਚੇ ਬੱਚੇ ਦੀ ਝੋਟੀ, ਜਿਹਦੇ ਥੱਲੇ ਦੁੱਧ ਵੀ ਬਹੁਤ ਵਧੀਆ ਵਾ ਤੇ ਬੱਚਾ ਵੀ ਮਗਰ ਇਹਦੇ ਜੈਡ ਬਲੈਕ ਕੱਟੀ ਆ ਤੇ ਆਪ ਵੀ ਜੈਡ ਬਲੈਕ ਆ। ਜਿਹੜੀ ਇਸ ਤੋਂ ਅੱਗੇ 2 ਨੰਬਰ ਤੇ ਕੱਟੀ ਮੱਝ ਦਿਖਾ ਰਹੇ ਆਪਾਂ, ਇਹ ਤੀਜਾ ਸੂਆ ਸੂਣ ਜਾ ਰਹੀ ਆ ਤੇ ਹਜੇ ਹਫ਼ਤੇ ਕੁ ਦੀ ਕੱਚੀ ਆ। ਇਹ ਬਹੁਤ ਹੀ ਚੰਗੀ ਤਿਆਰੀ ਦੇ ਦੋਸਤੋ ਕਰਦੀ ਆ ਰਹੀ ਆ ਤੇ ਬਾਈ ਦਾ ਜਿਹੜਾ ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ। ਇਸ ਕਰਕੇ ਮੈਂ ਪਹਿਲਾਂ ਸ਼ਾਰਟ ਪਾ ਰਿਹਾ ਕਿ ਚੱਕ ਲੋ ਚੱਕ ਲੋ ਵਾਲੀ ਗੱਲ ਕਰਾ ਦਿਓ ਮਿੱਤਰੋ, ਕਿਉਂਕਿ ਐਨੀਮਲ ਜਿਹੜੇ ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ ਆ। ਇਸ ਤੋਂ ਅੱਗੇ ਇੱਕ ਲੋਹੀ ਆਪਾਂ ਬੂਰੀ ਵੀ ਕਹਿ ਸਕਦੇ ਇਹਨੂੰ, ਨੀਲੀ ਰਾਵੀ ਦੇ ਵਿੱਚ ਆ ਦੋਸਤੋ ਮੱਝ। ਜੇ ਕਿਸੇ ਨੇ ਬਰੀਡ ਤੇ ਕੰਮ ਕਰਨਾ ਹੋਵੇ ਤਾਂ ਬਿਲਕੁਲ ਬਾਈ ਜਿਹੜੀ ਇਹ ਮੱਝ ਆ ਜਾਇਜ਼ ਰੇਟਾਂ 'ਚ ਦੇਊਗਾ ਤੇ ਚੰਗਾ ਦੁੱਧ ਇਹ ਤੋਂ ਵੀ ਕੱਢਣ ਦੀ ਉਮੀਦ ਹੈਗੀ ਆ। ਇਸ ਤੋਂ ਅੱਗੇ ਜਿਹੜਾ ਇੱਧਰ ਤੁਸੀਂ HF ਵੈੜ ਦੇਖ ਰਹੇ ਆ, ਇਹ ਵੀ ਬਹੁਤ ਚੰਗੀ ਆ। ਅਡਰ ਕੁਆਲਿਟੀ ਤੁਸੀਂ ਦੇਖ ਸਕਦੇ ਆ। ਇਹ ਬਾਈ ਦੇ ਦੱਸਣ ਮੁਤਾਬਕ ਇਹਨੇ 25 ਕਿਲੋ ਦੁੱਧ ਦੀ ਚਵਾਈ ਕੀਤੀ ਆ ਪਿਛਲੇ ਸੂਏ। ਐਤਕੀ ਵੀ ਬਹੁਤ ਚੰਗੀ ਉਮੀਦ ਇਹ ਤੋਂ ਕਰ ਸਕਦੇ ਆ ਤੇ ਹਜੇ ਤਿੱਪਣ ਤੁੱਪਣ ਬਾਈ ਦੇ ਦੱਸਣ ਮੁਤਾਬਕ ਤਾਂ ਉਹਦੇ ਕਹਿਣੋਂ ਬਾਹਲਾ ਹੀ ਟੌਪ ਦਾ ਵਾ। ਬਾਕੀ ਹਜੇ ਦਿਨ ਲੈ ਜਾਣੇ ਨੇ, ਹਫਤਾ 10 ਦਿਨ, ਤੇ ਬੜੀ ਤਗੜੀ ਤਿਆਰੀ ਕਰੂਗੀ। ਤਿਆਰੀ ਕਰੂਗੀ ਤਾਂ ਤੁਸੀਂ ਦੋਸਤੋ ਆ ਕੇ ਜਦੋਂ ਵੇਖੋਗੇ ਤਾਂ ਵੈੜ ਪੂਰੇ ਵੱਡੇ ਕੱਦ ਕਾਠ ਦੀ ਆ। ਤੇ ਜਿਹੜੀ ਇੱਕ ਨੰਬਰ ਤੇ ਤੁਹਾਨੂੰ ਉੱਚੇ ਨੰਬਰ ਵਾਲੀ ਦਿਖਾਈ ਸੀਗੀ ਦੋਸਤੋ, ਇੱਕ ਨੰਬਰ ਤੇ ਉੱਚੇ ਬੱਚੇ ਵਾਲੀ ਝੋਟੀ ਆ, ਉਹਦੇ ਮਗਰ ਆਹ ਕੱਟੀ ਆ ਦੋਸਤੋ। ਇਹ ਮੇਰੇ ਹਿਸਾਬ ਨਾਲ 3, 3.5 ਫੁੱਟ ਦੀ ਹਾਈਟ ਜਿਹੜੀ ਹੋਊਗੀ ਤੇ ਜੈਡ ਬਲੈਕ ਕੱਟੀ ਆ, ਤੁਸੀਂ ਦੇਖ ਸਕਦੇ ਹੋ।
ਖਾਨ ਦੀ ਆ ਇਹ।
ਤੇ ਇਹ ਖਾਨ ਦੀ ਆ ਦੋਸਤੋ, ਜਿਹੜਾ ABC ਵਾਲੇ ਵੀਰਾਂ ਵਾਲੀਆਂ ਕੋਲੇ ਆ। ਬਹੁਤ ਹੀ ਚੰਗੀ ਸਿੰਗ ਸੁੰਗ ਦੀ ਜੈਡ ਬਲੈਕ ਬਿਲਕੁਲ ਕੱਟੀ ਆ ਪੂਛ ਤੱਕ। ਤੇ ਇਹਦੀ ਮਾਂ ਵੀ ਦੋਸਤੋ ਬਹੁਤ ਚੰਗੀ ਆ, ਸੇਵਾ ਦੀ ਥੋੜੀ ਜੀ ਕਮੀ ਆ, ਬਾਕੀ ਦੋਨਾਂ ਦੀ ਐਕਸਟਰਾ ਆਰਡੀਨਰੀ ਆ ਦੋਸਤੋ ਹਾਈਟ ਹੁਈਟ। ਤੇ ਜੇ ਕਿਸੇ ਮੇਰੇ ਵੀਰ ਨੇ ਆ ਕੇ ਬਾਈ ਹਰਬੇਲ ਸਿੰਘ ਜੋੜ ਸਿੰਘ ਵਾਲਾ ਤੇ ਆ ਕੇ ਵਿਜ਼ਿਟ ਕਰਨੀ ਹੋਵੇ ਤਾਂ ਦੋਸਤੋ ਲਾਗੇ ਸਭਰਾਵਾਂ ਦੀ ਵੀ ਆ ਸਕਦੇ ਆ ਤੁਸੀਂ, ਪੱਟੀ ਤੋਂ ਵੀ ਆ ਸਕਦੇ ਆ, ਸੰਗਵਾਂ ਤੋਂ ਵੀ ਆ ਸਕਦੇ ਆ, ਬਿਲਕੁਲ ਨੇੜੇ ਦੇ ਜਿਹੜੇ ਇਹ ਮੰਨ ਲਓ ਪਿੰਡ ਸ਼ਹਿਰ ਆ। ਤੇ ਬਾਈ ਦੇ ਫਾਰਮ ਦੇ ਉੱਪਰ ਅੱਜ ਦੋਸਤੋ ਇੱਕ, ਦੋ ਨਹੀਂ, ਤਿੰਨ ਨਹੀਂ, ਚਾਰ ਐਨੀਮਲ ਖੜੇ ਆ ਤੇ ਆ ਪੰਜਵੀਂ ਦਾ ਗਿਫਟ ਹੀ ਆ ਦੋਸਤੋ ਕੱਟੀ ਜਿਹੜੀ ਇੱਕ ਨੰਬਰ ਵਾਲੀ ਝੋਟੀ ਦੇ ਨਾਲ ਜਾਣੀ ਆ। ਤੇ ਮੇਲਾ ਲੁੱਟਣ ਵਾਲਾ ਵਾ ਦੋਸਤੋ, ਇਸ ਕਰਕੇ ਤੁਸੀਂ ਵੀਡੀਓ ਦੇਖਦੇ ਸਾਰ ਮੈਂ ਪਹਿਲਾਂ ਸ਼ਾਰਟ ਪਾ ਦੂੰਗਾ ਤੇ ਸ਼ਾਰਟ ਪੈਂਦਿਆਂ ਸਾਰ ਹੀ ਦੋਸਤੋ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ, ਕਿਉਂਕਿ ਬਾਈ ਦਾ ਨੰਬਰ ਜਿਹੜਾ ਸਕਰੀਨ ਉੱਪਰ ਚੱਲੂਗਾ ਤੇ ਆ ਕੇ ਤੁਸੀਂ ਵਿਜ਼ਿਟ ਕਰਕੇ ਖਰੀਦ ਸਕਦੇ। ਧੰਨਵਾਦ ਦੋਸਤੋ।